ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਟਾਈਮ ਆ ਮਾਰਨਿੰਗ ਦਾ, ਦੁਪਹਿਰ ਹੀ ਹੋ ਗਈ ਹੈ ਤੇ ਅਸੀਂ ਜਾਣਾ ਬਾਜ਼ਾਰ।
ਕੀ ਇਹ ਕੀ ਹੈ?
ਫਿਰ ਸਾਡੇ ਬਾਜ਼ਾਰ ਦੇ ਕੰਮ ਤੁਹਾਨੂੰ ਪਤਾ ਰੋਜ਼ ਹੀ ਨਿਕਲ ਆਉਂਦੇ ਨੇ ਤੇ ਕਈ ਵਿੱਚ ਕਹਿ ਦਿੰਦੇ ਰੋਜ਼ ਹੀ ਬਾਜ਼ਾਰ ਤੁਰੀਆਂ ਰਹਿੰਦੀਆਂ, ਰੋਜ਼ ਹੀ ਬਾਜ਼ਾਰ ਤੁਰੀਆਂ ਰਹਿੰਦੀਆਂ। ਉਹ ਤੇ ਜਿਹੜਾ ਜਾਂਦਾ ਉਹਨੂੰ ਪਤਾ ਹੁੰਦਾ ਹਨਾ ਕਿ ਸਾਰਾ ਦਿਨ ਜੇ ਰਾਤ ਦਾ ਕੰਮ ਕੰਪਲੀਟ ਕਰਕੇ ਆਉਂਦੇ ਆ ਤਾਂ ਸਵੇਰੇ ਨਵੇਂ ਸਿਰੇ ਹੋਰ ਕੰਮ ਆ ਜਾਂਦਾ। ਤੇ ਬਸ ਉਹੀ ਕੰਮ ਅਸੀਂ ਕਰਨ ਚੱਲੀ ਆ ਮੈਂ ਤੇ ਅਮਨ। ਟੈ
ਹੁਣ ਫੇਰ ਮੈਂ ਜੁੱਤੀ ਇਹਦੇ ਨਾਲ ਦੀ ਇੱਕ ਗੁੰਮ।
ਓਏ ਇਹਦੀ ਜੁੱਤੀ ਤੇਰੀ ਫਤਿਹ ਨੇ ਸੁੱਟੀ ਆ ਸੱਚ ਮੈਨੂੰ ਕੱਲ ਮੇਰੇ ਸਾਹਮਣੇ ਫਰਿੱਜ ਦੇ ਕੋਨੇ 'ਚ ਫਸੀ ਪਈ ਜਾ।
ਮੈਨੂੰ ਪਹਿਲਾਂ ਪਤਾ ਫਤਿਹ ਪਤਾ ਇਹੀ ਗੱਲ ਹੈ। ਛੇਤਰ ਫਤਿਹ ਦੇ ਪਏ ਹੁਣ ਦਵਾ ਨਾਲ ਇਹ ਚੰਗੇ ਘਰ ਨਹੀਂ ਆਉਂਦਾ ਪੈਂਦਾ ਏ।
ਆ ਫਰਿੱਜ ਰਾਤ ਉਹਨੇ ਮਾਰੀ ਚੱਕ ਕੇ। ਇਹ ਆ ਦੇਖ ਉਰਲੇ ਉਰਲੇ ਕੋਨੇ 'ਚ ਦੇਖ ਹੈਗੀ ਹੈ ਨਾ, ਹੈ ਕਿਸੇ ਨੇ ਚੱਕ ਨਾ ਦਿੱਤੀ ਹੋਵੇ।
ਐਡਾ ਸਿਆਣਾ ਸਾਡੇ ਘਰੇ ਕੋਈ ਨੀ ਜੰਮਿਆ ਕੋਈ।
ਨਹੀਂ, ਰਾਤ ਉਹਨੇ ਮਾਰੀ ਤੇ ਮੈਂ ਕਿਹਾ ਅਮਨ ਦੀ ਜੁੱਤੀ ਤੇ ਗਈ ਫਰਿੱਜ ਥੱਲੇ।
ਇਹ ਨਾਲੇ ਦੇ ਬੈਠੇ ਸਾਡੇ ਉੱਤੇ ਨਹੀਂ ਹੈਗੇ ਪੁੱਤਰ।
ਸਤਿ ਸ਼੍ਰੀ ਅਕਾਲ ਪਰਨੀਤ।
ਮੁੜਿਆ ਜਾਂਦਾ ਆਪਣਾ ਕਿਤੇ ਲੱਕਾਂ ਤੋਂ
ਲੱਕ ਟੁੱਟੇ ਪਏ ਨੇ ਤੇ ਲੱਕਾਂ ਦਾ ਪੂਰਾ।
ਹੈ।
ਹਾਏ ਕਿੱਥੋਂ ਦੀ ਕਿੱਥੇ ਆ ਗਈ ਦੇਖੀ।
ਉਹ ਚੰਗੇ ਭਲੇ ਰੈਕ ਤੇ ਪਏ ਨੇ, ਪਤਾ ਨਹੀਂ ਰੈਕ ਉੱਤਰ ਕੇ ਜੁੱਤੀਆਂ ਇੱਥੇ ਕਿੱਦਾਂ ਪਹੁੰਚ ਜਾਂਦੀਆਂ ਸਾਡੇ ਘਰੇ।
ਲੈ ਮੇਰੀ ਮੈਨੂੰ ਦੇ ਤੇ ਤੂੰ ਆਪਣੀ ਪਾ। ਵਾਲ ਧੋਤੇ ਅੱਜ ਮੈਂ, ਬਸ ਵਾਈਟ ਵਾਲ ਆਉਣ ਵਾਲੇ ਨੇ ਮੇਰੇ।
ਵਧੀਆ ਇੱਧਰ ਆ ਵੀ ਛੱਤਾ ਆ ਗਿਆ ਟਰਾਊਜ਼ਰ ਦਾ।
ਹਾਂ ਮੈਂ ਵੀ ਕਹਿ ਰਹੀ ਹਾਂ ਉੱਥੇ ਪਿਆ। ਮੈਂ ਕਿਹਾ ਮੈਂ ਵੀ ਕੰਘੀ ਕੁੰਗੀ ਕਰਾਂ।
ਅੰਦਰ ਚੱਲ ਠੰਡ ਲੱਗਦੀ, ਬਾਹਰ ਆਉਂਦੇ ਗਰਮੀ ਲੱਗਦੀ ਅੰਤਰੀ, ਦਿਮਾਗ ਹਿੱਲਿਆ ਪਿਆ ਏ।
ਆ ਮੈਂ ਕੱਪੜੇ ਕੁੱਪੜੇ ਰੱਖ, ਲਿਫਾਫੇ ਸਾਰੇ ਚੱਕ ਲਈ, ਕਿਤੇ ਉਰੇ ਹੀ ਨਾ ਰਹਿ ਜਾਣ।
ਨਾ ਨਾ, ਜੇ ਇਹ ਰਹਿ ਗਏ ਤੇ ਫਿਰ ਮੈਨੂੰ ਦੂਜਾ ਗੇੜਾ ਲਾਉਣਾ ਪੈਣਾ।
ਹਾਂ
ਉਧਰ ਐਡੀ ਕਾਹਲੀ ਚ ਗਏ, ਸੂਟ ਕੇ ਦਾ ਅਰਜੈਂਟ ਸੀ, ਇੱਕ ਰਹਿ ਗਿਆ, ਤੁਰ ਗਿਆ, ਅੱਗ ਲੱਗੀ ਜਾ ਕੇ ਟੇਲਰ ਤੇ ਬਹਿ ਗਏ।
ਹਾਂ ਹੂੰ ਹੂੰ
ਸੂਟ ਕਿੱਥੇ? ਸੂਟ ਸ਼ਾ- ਸੂਟ ਸਾਜ ਲਈ ਪਿਆ ਜੀ।
ਹਾਂ ਫੇਰ
ਫੇਰ ਕੀ, ਫੇਰ ਕੁਲਵਿੰਦਰ ਵਿਚਾਰਾ ਗੱਡੀ ਤੇ ਵਾਪਸ ਆਇਆ। ਅਗਲਾ ਕਹਿੰਦਾ ਵੀ ਪੈਸੇ ਲੈਂਦੇ ਨੇ, ਪੈਸੇ ਲੈਂਦੇ ਨੇ, ਤੈਨੂੰ ਪਤਾ।
ਪੈਸੇ ਵੀ ਲੈਂਦੀਆਂ ਤਾਂ ਅਗਲਾ ਐਵੇਂ ਕਹਿ ਦਿੰਦਾ ਰੋਜ਼ ਹੀ ਬਾਜ਼ਾਰ ਤੁਰੀਆਂ ਰਹਿੰਦੀਆਂ, ਤੁਸੀਂ ਐਂ ਕਰਦੀਆਂ, ਤੁਸੀਂ ਫਲਾਣਾ ਕਰਦੀਆਂ।
ਫਿਰ ਕਹਿੰਦਾ ਆਵੇ ਏਦਾਂ ਸੱਚੇ ਪਾਤਸ਼ਾਹ ਉਹਨਾਂ ਦਾ ਵੀ ਕਾਰੋਬਾਰ ਚਲਾਉਣ ਤੇ ਜਾਣ ਰੋਜ਼
ਉਹਨਾਂ ਨੂੰ ਪਤਾ ਲੱਗੇ ਕਿਵੇਂ ਜਾਣਾ।
ਕਿਵੇਂ ਜਾਈਦਾ ਏ।
ਹੁਣ ਟਾਈਮ ਦੇ ਲੋ ਦੁਪਹਿਰ ਦਾ ਹੋ ਰਿਹਾ, ਤੁਹਾਨੂੰ ਪਤਾ ਮੌਸਮ ਚੇਂਜ ਹੋਣ ਵਾਲਾ, ਗਰਮੀ ਤੇ ਐਂ ਲੱਗਦਾ ਘੜੀ ਇਸ ਟਾਈਮ ਮਾੜਿਆ ਜਾਂ ਸਿਰ ਦੁਖਦਾ, ਅੱਖ ਲਾ ਲਈਏ ਪਰ ਨਾ
ਅਬਦੁਲ ਕੋ ਪ੍ਰੈਸ ਮਰਾਉਂਗੀ ਚੁੰਨੀ ਨੂੰ ਜਾ ਕੇ, ਮੈਨੂੰ ਠੰਡ ਲੱਗੀ ਜਾਂਦੀ ਆ।
ਗਲ 'ਚ ਪਾ ਕੇ ਬਸ ਬਹਿ ਜਾ। ਚਲ ਫੜ ਬਣਾ ਲਾ ਬਿੱਲ ਇਹਨਾਂ ਦਾ। ਆ ਕਿਵੇਂ ਦਾ ਵਰਕ ਕਰਵਾਇਆ?
ਜੋ ਕਲਰ ਚੇਂਜ ਕਰਵਾ ਲਿਆ ਤੇ
ਅੱਛਾ ਤੂੰ ਮੈਨੂੰ ਉਦੋਂ ਪੁੱਛਦੀ ਹਾਂ, ਠੀਕ ਹੈ ਠੀਕ ਹੈ, ਉਹ ਵਾਲਾ। ਲੈ। ਕਈ ਕੰਮ ਕਰਕੇ ਜਾਣੇ ਹੁੰਦੇ ਆਪਾਂ ਨੇ। ਲਓ ਜੀ,
ਅਲੀ ਵੀਰੇ ਆ ਜਾਂਦੇ ਆ, ਸਤਿ ਸ਼੍ਰੀ ਅਕਾਲ, ਆ ਜਾਂਦੇ ਆ ਵੀਰੇ।
ਕਿਹੜੇ ਵੇਲੇ ਦੇ ਅਸੀਂ ਤਿਆਰ ਹੋਏ ਆ। ਕੁਲਵਿੰਦਰ ਗਿਆ ਸੀ ਤੇ ਕੁਲਵਿੰਦਰ ਹੁਣ ਆਇਆ ਤੇ ਹੁਣ ਅਸੀਂ ਚੱਲੇ ਆ। ਤੇ ਉਧਰੋਂ ਸਾਡਾ ਡਾਈ ਵਾਲਾ ਫੋਨ ਤੇ ਫੋਨ ਕਰੀ ਜਾ ਰਿਹਾ, ਫੋਨ ਤੇ ਫੋਨ ਕਰੀ ਜਾ ਰਿਹਾ, ਛੇਤੀ ਆ ਜਾਓ, ਛੇਤੀ ਆ ਜਾਓ, ਪਰ ਸਾਡੇ ਕੋਲ ਟਾਈਮ ਹੈ ਨਹੀਂ ਬਿਲਕੁਲ ਵੀ।
ਕਰਦੀ ਆ ਕਦੀ ਮੈਂ ਕੱਲ ਨੂੰ ਫੋਨ ਕਰਦੀ ਕਦੀ ਮੈਂ ਕਸਟਮਰਾਂ ਦੇ ਫੋਨ ਅਟੈਂਡ ਕਰਦੀ, ਮੈਂ ਘਰ ਵੀ ਦੇਖਣਾ ਆਪਣਾ ਵੀ ਦੇਖਣਾ, ਬੱਚੇ ਵੀ ਦੇਖਣੇ।
ਕੀ ਹੋ ਰਿਹਾ? ਲਾਮਣ ਦੀ ਲੜਾਈ ਹੋ ਗਈ ਅਲੀ ਨਾਲ, ਡਾਈ ਵਾਲੇ ਨਾਲ। ਚੱਲ ਚੱਕ ਪੁੱਤ, ਆ ਚੱਕ ਸਮਾਨ ਰਖਾ।
ਉਹ ਵੇਖੋ ਆਂਟੀ ਕੀ ਕਰਕੇ ਗਈ ਯਾਰ।
ਹੋਰ ਦਮਨ ਦਾ ਹੇਅਰ ਸਟਾਈਲ ਕੀਤਾ ਮਨਪ੍ਰੀਤ ਨੇ, ਬਹੁਤ ਸੋਹਣਾ। ਦਮੂ ਰੰਗ ਬਹੁਤ ਕਾਲਾ ਹੋ ਗਿਆ ਤੇਰਾ ਹੁਣ ਗਰਮੀ ਉਹਦੇ ਦੇਖੀ ਕਿੱਥੇ ਪੈਰ ਦਿੱਤਾ।
ਜੱਟਾਂ ਦੇ ਪੁੱਤਰ ਦੇ ਰੰਗ ਕਾਲੇ ਹੀ ਹੁੰਦੇ ਨੇ।
ਠੋਕ ਦੇ, ਠੋਕ ਦੇ, ਠੋਕ ਦੇ, ਠੋਕ ਦੇ, ਠੋਕ ਦੇ, ਠੋਕ ਦੇ। ਉਹ ਮੈਚਿੰਗ ਕੀਤੀ ਆ ਮੰਮਾ ਇਹਨਾਂ ਨੇ।
ਉਹ ਮਰ ਜਾਓ ਕਿਤੇ। ਕਹਿੰਦੀ ਇਹਨਾਂ ਨੇ ਮੈਂ
ਆਦੀ ਮੈਚਿੰਗ ਵਾ ਪ੍ਰਧਾਨ।
ਮੈਂ ਪਿਆਰ ਇੰਨਾ, ਲੜਾਈ ਰੋਜ਼ ਹੁੰਦੀ। ਕੱਲ ਤਲਾਕ ਹੋ ਰਿਹਾ ਸੀ, ਕੱਲ ਤੁਹਾਡਾ ਤਲਾਕ ਹੋ ਰਿਹਾ ਸੀ।
ਨਾ ਹੋਈ ਵੀ ਨਾ। ਹੋਰ ਤਲਾਕ ਹੀ ਮਿੰਟ ਚ ਤਲਾਕ ਆ, ਮਿੰਟ ਚ ਹੀ ਕਹਿੰਦੇ ਨਹੀਂ ਨਹੀਂ ਤਲਾਕ ਨਹੀਂ ਕਰਾਉਣਾ ਹੈਗਾ ਇਹ।
ਗਏ ਗਏ ਸੀ ਕਚਹਿਰੀਆਂ, ਉਹਨਾਂ ਨੇ ਕੈਨਸਲ ਕਰਤਾ ਤਲਾਕ।
ਕੱਚਾ ਡਰਾਈਵਰ।
ਕਹਿ
ਉਹ ਕਹਿੰਦੇ ਕਹਿੰਦੇ ਛੇ ਮਹੀਨੇ ਤੁਹਾਨੂੰ ਤੁਹਾਨੂੰ ਸਿਰਫ ਛੇ ਮਿੰਟ ਦਿੱਤੇ।
ਹਾਂ,
ਹਾਂ ਹੁਣ ਤੇ ਨਾ ਹੋਏ ਕਰ ਲਓ ਡਿਸਾਈਡ। ਕੱਚਾ ਡਰਾਈਵਰ ਦੇਖੋ।
ਕੱਚਾ ਨਹੀਂ ਕਹਿਣਾ, ਆਹ ਦੇਖ ਲਓ।
ਪੈਰ ਮੇਰਾ ਚੜ੍ਹ ਤੇ ਇਹ ਸਭ ਤੇਰੇ ਪੈਰ ਆ ਗਿਆ।
ਹਾਏ
ਲਿਫਾਫੇ ਚੁੱਕ ਕੇ ਲਿਆ।
ਇਹ ਸਮਾਨ ਘਰ ਨੂੰ ਜਿੱਦਣ ਵਾਲੋ।
ਇਹ
ਇਹ ਕਿੱਥੇ ਜ਼ੋਰ ਮੰਨਦੀ ਗੱਡੀ ਹਨਾ।
ਇਹ ਬੈਕ ਗੇਅਰ ਪਾਈ ਜਾਂਦੇ ਨੇ।
ਗੇਅਰ ਵੱਡਾ ਪਾ ਰੱਖਿਆ ਤੂੰ ਤਾਂ, ਵੱਡਾ ਗੇਅਰ ਪਾਇਆ ਹੋਇਆ।
ਹਾਥੀ ਕੋਟ ਗਏ।
ਨਾ ਗੇਅਰ ਤੇ ਰੋਟੀ।
ਜਾ ਭਰਾ, ਤੇਥੋਂ ਨਹੀਂ ਹੋਣਾ।
ਹਾਂ
ਕੁਲਵਿੰਦਰ, ਲਿਫਾਫਾ ਚੱਕ ਕੇ ਲਿਆ।
ਵਾਹ ਜੀ ਵਾਹ, ਮੈਂ ਕਿਹਾ ਚੜਾਈਆਂ ਹੀ ਚੜਾਈਆਂ। ਏ ਮਾਮਾ, ਮੰਮੀ ਮੇਰੀ ਪਿੱਛੇ, ਮੇਰੀ ਮੰਮੀ ਠੋਕੇਗਾ।
ਓਏ
ਅੱਧੇ ਲਫਾਫੇ ਵਾਪਸ ਚੱਕ ਲੈਣਾ, ਉਹਨਾਂ ਦੇ ਕੇ ਉਹਨਾਂ ਕਰਵਾਉਂਗਾ।
ਸਾਨੂੰ ਤਾਂ ਕਮਰਾ ਲੈ ਦੋ ਉੱਥੇ, ਮੈਂ ਤਾਂ ਹਫ਼ਤੇ ਬਾਅਦ ਆਇਆ ਕਰਾਂ ਘਰੇ ਕੰਮ ਕੁੰਮ ਨਿਬੇੜ ਕੇ।
ਆਹ ਤਾਂ ਮੈਂ ਅੱਗੇ ਰੱਖ
ਆ ਚੁੰਨੀ ਦੀ ਗੱਲ ਕਰਾਈ ਸੀ, ਮੁੜ ਕੇ ਕੀਤਾ ਨਹੀਂ ਇਹਦਾ।
ਉਹ ਕੁਛ ਕਰਾਂ ਕੀ ਇਹਦਾ ਹੁਣ ਪੈਸੇ ਆਉਣਗੇ ਤਾਂ ਕਰਾਂਗੇ ਨਾ ਕੁਛ ਇਹਦਾ ਹੁਣ।
ਇਹ ਭਜਾ ਕੇ ਲੈ ਨਹੀਂ ਤੇ
ਆ ਖੋਲੀ ਪਰਨੀਤ,
ਖੋਲ ਦੇ ਯਾਰ, ਤੈਨੂੰ ਖੋਲਣਾ ਨਹੀਂ ਆਂਦਾ ਮਰਸੀਡੀਜ਼ ਦਾ ਲੌਕ।
ਆ ਲਿਫਾਫਾ ਖਾਲੀ ਹੈ, ਰੱਖੋ ਇੱਧਰ ਮੇਰਾ।
ਕਿ ਆਣ ਕੇ ਸਕਾਰਪੀਓ ਨੁਕਰੀ ਨੀ ਤੇਰੇ ਕੋ ਖਲੋਗੀ ਜੱਟੀਏ।
ਉਹ ਤੇਰੀ
ਹਾਏ ਫਤਿਹ, ਉਹਨੇ ਗੱਡੀ ਵਿਚਾਲੇ ਲਾਤੀ। ਫਤਿਹ ਵੇਂਦਾ ਵੇਂਦਾ।
ਫੋਟੋ ਵੇਖਣਾ।
ਬੋਲ ਦੇ।
ਸਾਈਕਲ ਚੁੱਕ ਤੂੰ,
ਫਤਿਹ ਮੂੰਹ ਚ ਉਂਗਲ ਕੇ ਪਾਈ ਐ।
ਇਹਨੂੰ ਉੱਧਰ ਲੈ ਕੇ ਜਾ ਸਾਈਕਲ ਨੂੰ।
ਚੱਲ ਲਾਓ। ਲਓ ਜੀ, ਅੱਜ ਬਾਸੀ ਸਾਹਿਬ ਪਹਿਲਾਂ ਆ ਗਏ ਸਾਡੇ ਤੋਂ। ਲੈ ਲੈ ਆ, ਵੇਖੀ ਕਿਤੇ ਲਾ ਦੇ ਗੱਡੀ। ਚੱਲ ਚੱਲ ਚੱਲ, ਆ ਜਾ ਆ ਜਾ ਆ ਜਾ।
ਇੱਧਰ ਰੱਖੋ, ਇੱਧਰ
ਲੱਗ ਗਈ ਨਾ ਗੱਡੀ।
ਜੇ ਲੱਗ ਗਈ ਨਾ ਫਿਰ ਕੁੱਟ ਬੜੀ ਪੈਣੀ ਆ।
ਆ ਮੈਂ ਬ- ਬਾਹਰ ਕੱਢਾਂ।
ਲੈ, ਬਾਹਰ ਕਾਹਤੋਂ ਕੱਢਣੀ?
ਆ ਲੱਗਣੀ।
ਲੈ ਲੱਗ ਗਈ,
ਪਰਾਂ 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 ਤਾਂ ਪਰਾਂ ਰੱਖ।
ਲਾਤੀ ਪਾਪਾ। ਚੱਲ ਲਾਤੀ।
ਕੰਮ ਚੱਲ ਰਿਹਾ।
ਅਮਨ, ਇਹਦਾ ਸਮਾਨ ਫੜੀ ਵਿਚਾਰੇ ਦੇ ਫਤਿਹ ਦਾ, ਉੱਥੇ ਪਿਆ ਹੀ ਗੱਡੀ ਦੇ ਅੱਗੇ। ਉਹ ਇੱਥੇ
ਕੋਈ ਚੁੱਕ ਲੈਂਦਾ ਸੱਚੀ ਕਰ ਤਾਂ।
ਛੁੱਟੀ ਹੈ। ਹਾਂ, ਮੂੰਹ ਕਦਾ ਨਾਲ ਲਬੇੜਿਆ ਮੁੱਛਾਂ ਹੈ।
ਕੱਲ ਜਾਣਾ? ਕੱਲ ਕੱਲ ਮੇਰਾ
ਅਹੀ ਅਹੀ ਤੇ ਚੱਲੇ ਆ। ਹਾਂ, ਹੁਣ ਤੇਰੇ ਕੋਈ ਰਹੀ ਜਾਈਏ ਅਸੀਂ
ਲੈ ਤੇ ਛੁੱਟੀ ਹੁੰਦੀ ਆ ਤਾਂ ਚੱਲ ਜਾਇਆ ਕਰੋ, ਜੇ ਸਕੂਲ ਜਾਣਾ ਤਾਂ ਰਹਿ ਜਾਇਆ ਕਰੋ।
ਤੇ ਫਿਰ ਛੁੱਟੀ ਆਈ ਨਹੀਂ ਮੇਰੇ ਪੁੱਤ ਨੇ ਫਿਰ ਸਾਡੇ ਨਾਲ ਇੰਜੋਏ ਕਰਨਾ ਕੱਲ ਨੂੰ।
ਦੱਸੋ ਫਿਰ,
ਐ ਨਹੀਂ ਐ ਨਹੀਂ ਕੁਛ ਹੈ ਨਹੀਂ।
ਇਹ ਨਹੀਂ ਪੁੱਤ, ਉਹ ਵੱਡੀ ਗੱਡੀ 'ਚ ਅਵਤਾਰ ਪਾਪਾ ਨੂੰ ਪੁੱਛਣੇ ਸੀ।
ਦੱਸੋ ਮੈਂ ਕੱਲ ਜਾਣਾ।
ਉਹ ਯਾਰ ਫੜਾ ਯਾਰ, ਅੱਧਾ ਘੰਟਾ ਹੋ ਗਿਆ।
ਖੜ ਜਾ।
ਲਾਲ ਤਿੰਨੇ ਜਾਣੇ ਤੁਸੀਂ ਦਮੂ ਨੂੰ ਵੀ ਦੇ ਦਿਓ, ਜਾਓ। ਚੱਲ ਗਿਆ ਪੱਖਾ।
ਮੈਂ ਕਿਹਾ ਬੰਦਾ ਭੱਜ ਚੱਲਿਆ,
ਤੁਸੀਂ ਕਿੱਥੇ ਚੱਲੇ ਹੋ?
ਯਾਰ ਮੈਂ ਮੈਨੂੰ ਪਤਾ ਮੇਰਾ ਫੋਨ ਆਊਗਾ ਹੁਣ।
ਇੱਕ ਉਗਰਵਾਦੀ ਭੱਜ ਚੱਲਿਆ।
ਕੁਲਵਿੰਦਰ ਦੀ ਅੱਜ ਪੱਗ ਕਿੱਧਰ ਜਾ ਰਹੀ?
ਕੁਲਵਿੰਦਰੂ ਦੀ।
ਕੁਲਵਿੰਦਰੂ ਦੀ। ਹਾਏ, ਕੁਲਵਿੰਦਰੂ ਕਹਿੰਦਾ ਫਤਿਹ ਹੈ।
ਮਰ ਜਾਓ ਕਿਤੇ ਗੰਦਿਆ ਗੰਦਿਆ ਗੰਦੀਆਂ ਲੱਤ।
ਆਹ ਦੇਖੋ ਇੱਧਰ ਕੀ ਚੱਲਣ ਡਿਆ। ਇਟਲੀ ਤੋਂ ਫੋਨ ਆਇਆ, ਉਹ ਕਹਿੰਦੇ ਬਾਬਾ ਬਣ ਜਾਓ।
ਬਾ- ਬਾਬੇ ਮੇਰੀ ਤਾਂ ਗੱਲ ਸੁਣੋ।
ਮਨ ਕਹਿੰਦੀ ਮੁੱਛਾਂ ਦੇ ਨਾਲ ਨਾਲ ਬਾਬਿਆਂ ਦੀ ਕਰੀ। ਮੈਂ ਕਿਹਾ ਨਾ ਭਾਜੀ ਤੇਰਾ ਆ ਗਿਆ ਇੱਕ ਮਿੰਟ।
ਹੂੰ।
ਮੈਂ ਕਿਹਾ ਨਾਲ ਰੱਖ ਲੈ ਮੋਰੇ ਬਿੱਟੂ ਬਾਬਾ ਇਟਲੀ ਵਾਲਾ ਨਾ ਉਹਦਾ।
ਹੋਰ ਨਹੀਂ ਅੰਨੀ, ਬਾਬੇ ਨੇ ਤਾਂ ਘੰਟੇ ਬਾਅਦ ਬੋਲਣਾ ਤੇ ਉਹਨਾਂ ਨੇ ਸੰਗਤ ਨੇ ਉੱਠ ਕੇ ਭੱਜ ਜਾਣਾ।
ਇਹ ਨਹੀਂ, ਇਹਨੂੰ ਗੱਲਾਂ ਬੜੀਆਂ ਆਉਂਦੀਆਂ।
ਫੇਰ ਤਾਂ
ਬਾਹਰ ਸੁਣ
ਅੱਜ ਉੱਥੇ ਅੱਜ ਉੱਥੇ ਕੋਈ ਅੰਗੇਜਮੈਂਟ ਤੇ ਗਿਆ ਤਾਂ ਉੱਥੇ ਮੈਂ ਕਿਹਾ ਬੇਟਾ ਤੈਨੂੰ ਸੋਫੀ ਨੂੰ ਗੱਲਾਂ ਹੀ ਬੜੀਆਂ ਆਉਂਦੀਆਂ ਨੇ, ਤੇ ਤੂੰ ਬਾਪੂ ਆ ਗਿਆ ਬੈਠਾ ਹੀ ਰਹਿਣਾ ਆਰਾਮ ਨਾਲ।
ਠੀਕ ਹੈ। ਇਹਨਾਂ ਨੂੰ ਘਰੇ ਨਹੀਂ ਗੱਲਾਂ ਆਉਂਦੀਆਂ, ਬਾਹਰ ਬਹੁਤ ਆਉਂਦੀਆਂ ਨੇ।
ਮਰ ਜੇ ਮੇਰਾ ਢਿੱਡ ਵੀ ਦੁਖਣ ਲੱਗ
ਲੈ, ਕੱਲ ਨੂੰ ਹੁਣ ਵਲੌਗ ਦੇਖ ਲਈ ਭੈਣ ਚੰਗੀ ਤਰ੍ਹਾਂ।
ਇਟ ਬਾ ਬਿੱਟੂ ਬਾਬਾ ਇਟਲੀ ਆ।
ਟਾਈਟਲ ਇਹੀ ਪਾਣਾ ਕੱਲ ਨੂੰ, ਟਾਈਟਲ ਇਹੀ ਪਾਣਾ, ਬਿੱਟੂ ਬਾਬਾ ਇਟਲੀ ਵਾਲਾ।
ਐਦਾਂ ਲੈ ਕੇ ਪਾਉਣਾ ਵੀ ਮਿਲਣ ਦਾ ਸਮਾਂ ਸਵੇਰੇ ਸਾਢੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਸਾਢੇ ਛੇ ਵਜੇ ਤੱਕ।
ਇਹ ਨਹੀਂ ਅਮਨ, ਸਾਢੇ ਅੱਠ ਵਜੇ ਦਾ ਹੀ ਸੁੱਤੇ ਨਹੀਂ ਉੱਠੀ ਦਾ ਪੁੱਤ ਉਹਨਾਂ ਤੋਂ ਆ।
ਦਸ ਵਜੇ ਦਾ ਰੱਖ ਲਓ, ਦਸ ਵਜੇ।
ਨਹੀਂ ਆਨੇ ਬਾਬਿਆਂ ਨੂੰ ਮੱਥਾ ਟੇਕਣਾ ਤੜਕੇ ਤੜਕੇ ਦਾ ਹੁੰਦਾ, ਸਿਖਰ ਦੁਪਹਿਰੇ ਥੋੜੀ।
ਤੇ ਅਮਨ ਨਾਲ ਹੀ ਇਹ ਮਸ਼ਹੂਰੀ ਦੇ ਦੇਣੀ ਜਿਹੜਾ ਭੈਣਾਂ ਦੇ ਬੁਟੀਕ ਦਾ ਭਾਈ ਉਹਦੀ ਵੀ ਛਾਤੀ ਆ।
ਸੂਟ ਪਾ ਕੇ ਨਹੀਂ ਨਹੀਂ ਕਹਾਂਗੇ ਜਿਹੜਾ ਭੈਣਾਂ ਦੇ ਬੁਟੀਕ ਵਾਲਾ ਸੂਟ ਪਾ ਕੇ ਆਏਗਾ, ਉਹਨੂੰ ਉਹਦਾ ਨੰਬਰ ਪਹਿਲਾ।
ਆਏ ਨਹੀਂ ਮੈਂ ਇਹ।
ਜਿੱਦਣ ਦੇ ਪਿੰਡ ਆਏ ਉਦੋਂ ਦੇ ਗੱਡੀ ਧੋਈ ਜਾਣੀ, ਗੱਡੀ ਧੋਈ ਜਾਣੀ। ਉਹ ਉੱਥੇ ਕਦੇ ਗੱਡੀ ਧੋਤੀ ਨਹੀਂ ਹੈਗੀ। ਹੈਂ, ਮੀਂਹ ਨਾਲ ਗੱਡੀ ਲਿਬੜ ਗਈ ਫਿਰ। ਸਾਫ਼ ਤਾਂ ਪਈ ਹੈ, ਰਹਿਣ ਦੋ। ਹੈਂ, ਮੈਂ ਸਾਫ਼ ਪਈ ਹੈ, ਹੋਰ ਸਾਫ਼ ਹੈ, ਕੀ ਹੋਇਆ ਇਹਨੂੰ?
ਇਹ ਸਾਫ਼ ਪਈ ਹੈ।
ਗੁੱਡ ਮਾਰਨਿੰਗ ਜੀ। ਲਓ ਜੀ, ਸਾਡੀ ਟਿੱਡੀ ਬੱਚੜੀ ਉੱਠ ਗਈ ਏ ਸਵੇਰੇ ਸਵੇਰੇ। ਹੂੰ ਕਿਸ਼ਤੀ ਨਹੀਂ ਲੱਥੀ ਅਜੇ?
ਸਕੂਲ ਜਾਣਾ।
ਚਾਹ ਪਾਣੀ ਪੀਣਾ?
ਹੂੰ।
ਚਲੋ ਆਜੋ, ਮੈਂ ਦਵਾਂ।
ਪਾਪਾ ਇੱਧਰ ਇੱਕ ਮੰਮਾ।
ਗੱਡੀ ਧਵਾ ਰਿਹਾ ਪਾਪਾ ਨਾਲ।
ਹੂੰ।
ਮਾਰਨ ਲੱਗ ਪਹਿਲੀ ਜ਼ੋਰ ਨਹੀਂ ਚੱਲਦਾ, ਉਗਨੀ ਭਰਾਂ ਦੀ। ਓਏ।
ਲਓ ਜੀ, ਗੱਡੀ ਵੀ ਧੋਲੀ ਆਪਾਂ ਨੇ, ਵਿਹੜਾ ਵੀ ਧੋਤਾ, ਸਾਰੇ ਕੰਮ ਹੋ ਗਏ ਆਪਣੇ। ਉਰੇ ਆ ਜਾਓ, ਅੱਗੇ ਆ ਜਾਓ। ਹੋ ਗਿਆ, ਨਿਬੜ ਗਿਆ। ਹੁਣ ਮੈਂ ਇੱਧਰ ਛਿੱਟਾਂ ਪੈਣੀਆਂ ਰਹਿਣ ਨਾ ਬਾਹਰੋਂ,
ਰਹਿੰਦੇ ਰਹਿੰਦੇ ਬਾਹਰੋਂ ਰਹਿੰਦੇ।
ਤੇ ਤੁਸੀਂ ਜਦੋਂ ਗੱਡੀ ਅੰਦਰ ਕਰ ਲਓਗੇ ਉਦੋਂ ਧੋ ਦਾਂਗੀ, ਠੀਕ ਹੈ? ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ। ਬਾਹਰ ਨਾ ਕਰ, ਬਾਹਰ ਨਾ ਕਰ, ਚਿੱਟੇ ਪੈ ਰਹੇ, ਮਸਾਂ ਮੈਂ ਸਾਫ਼ ਕੀਤੀ ਗੱਡੀ।
ਮੇਰੇ ਵੱਲ ਕਰ। ਨਹੀਂ ਨਹੀਂ, ਮੈਂ ਕਰਤਾ, ਬੰਦ ਕਰਤਾ। ਹੂੰ, ਅੱਗੇ ਸਾਫ਼ ਹੋ ਗਿਆ ਨਾ?
ਹੂੰ ਹੂੰ
ਹੈ,
ਮਨਪ੍ਰੀਤ ਬੋਲਦੀ ਨਹੀਂ ਹੈਗੀ।
ਤੇਰਾ ਕੰਮ ਹੌਲਾ ਕਰਤਾ ਦੇ ਲਾ ਮੈਂ, ਐ ਨਹੀਂ ਬਣਾਈ ਜਾ ਰਹੀ।
ਠੀਕ। ਨਹੀਂ ਹਰੀ, ਨਹੀਂ ਹਰੀ।
ਮਨਪ੍ਰੀਤ ਨੂੰ ਵਲੌਗਿੰਗ ਕਰਨੀ ਸਿਖਾਣੀ ਹੈ ਹੁਣ।
ਠੀਕ ਆ।
ਚਲੋ ਬੰਦ ਕਰ ਕੰਮ। ਇੱਧਰ ਮਸ਼ੀਨ ਲਾ ਰੱਖੀ, ਕੱਪੜੇ ਧੋ ਰਹੇ। ਅੱਜ ਹੈਗਾ ਸੰਡੇ, ਅੱਜ ਆਪਾਂ ਸਾਰਾ ਦਿਨ ਇਹੀ ਕੰਮ ਕਰਨਾ।
ਦੀਦੀ, ਅੱਜ ਸੰਡੇ ਹੈ तो दिन में दारू पीने का दिन है।
ਆਏ ਮਰ ਜਾਓ, ਸੰਡੇ ਦਾਰੂ ਪੀਣੇ ਕਦੇ ਨਾ। ਵਾਹ ਤੇਰੇ।
ਫਿਲਮ ਚ ਕਹਿੰਦੇ ਨਾ, ਮਿਸਟਰ ਇੰਡੀਆ ਚ ਕਹਿੰਦੇ ਨਾ, ਕਹਿੰਦਾ ਅੱਜ ਸੰਡੇ ਹੈ ਤਾਂ ਦਿਨ ਮੈਂ ਦਾਰੂ ਪੀਨੇ ਕਾ ਦਿਨ।
ਅੱਛਾ ਚਲੋ ਲਓ, ਸੁਣ ਲਓ ਜੀ ਮਨਪ੍ਰੀਤ ਦਾ ਗਾਣਾ, ਅੱਜ ਸੰਡੇ ਆ, ਦਾਰੂ ਪੀਣੇ ਕਾ ਦਿਨ ਹੈ, ਅੱਜ ਦਾਰੂ ਹੀ ਪੀਵਾਂਗੇ ਮਨਪ੍ਰੀਤ, ਠੀਕ ਹੈ?
ਠੀਕ। ਹਾਂ, ਤੁਸੀਂ ਬਖਸ਼ੀ ਪੀਓ, ਬਖਸ਼ੀ, ਲਾਲ ਲਾਲ ਬਖਸ਼ੀ।
ਹਾਂ, ਹੈ ਅੱਛਾ, ਵਿਸਕੀ ਪੀਏ, ਚਾਹ ਨਾ ਪੀਏ ਹੈ,
ਠੀਕ ਆ, ਲਾਲ ਲਾਲ ਬਖਸ਼ੀ ਪੀਓ ਤੁਸੀਂ। ਚੱਲ ਦੀਦੀ, ਹੁਣ ਬੰਦ ਕਰੀਏ ਕਿ ਜੇ ਕਰਨਾ ਕੁਛ ਰਿਕਾਰਡ ਹੋਰ ਕਰਨਾ ਰਿਕਾਰਡ?
ਚਾਹ ਨਹੀਂ ਪੀਂਦੇ ਹੈ? ਹਾਂ ਹਾਂ ਕਰ।
ਉਹ ਕਿੱਧਰ ਗਈਆਂ ਦੂਜੀਆਂ ਆਪਣੀ ਫਰੈਂਡਾਂ?
ਉਹ ਅੱਜ ਟੂਰ ਤੇ ਗਈਆਂ ਹੋਈਆਂ।
ਟੂਰ ਅੱਜ ਟੂਰ ਕੱਢ ਲਿਆ ਉਹਨਾਂ ਨੇ, ਮੈਨੂੰ ਤਾਂ ਲੈ ਜਾਂਦੇ ਨਾਲ।
ਹਾਂ ਲੈ, ਤੂੰ ਤਾਂ ਕਹਿੰਦੀ ਆ।
ਉਹ ਕਹਿਣਗੀਆਂ ਹਾਂ ਮਨਪ੍ਰੀਤ ਮਨਪ੍ਰੀਤ ਤੇਰੇ ਬਿਨਾਂ ਸਰਦਾ ਨਹੀਂ, ਮੈਨੂੰ ਤਾਂ ਟੂਰ ਤੇ ਨਹੀਂ ਲੈ ਕੇ ਜਾਂਦੀਆਂ।
ਹੋਰ ਉਹ ਕਹਿ ਉਹ ਕਹਿੰਦੀ ਆ।
ਮੈਨੂੰ ਲੱਗਦਾ ਕੱਲ ਹੀ ਪਲਾਨਿੰਗ ਬਣਾਈ ਆ ਨਾ ਸ਼ਾਮ ਦੀ, ਹਨਾ?
ਹਾਂ, ਤਾਂ ਹੀ
ਠੀਕ ਆ। ਪਕੌੜੇ ਫਿਰ ਮੈਂ ਰੱਖ ਦੇ।
ਪਕੌੜੇ ਬਣਾਏ ਨਹੀਂ, ਰੱਖਣੇ ਕਿੱਥੋਂ ਹੁਣ?
ਗੋਭੀ ਦਾ ਕੀ ਕੀਤਾ ਮੈਂ?
ਗੋਭੀ ਪਈ ਹੈ,
ਤੇ ਉਹਦੇ ਪਕੌੜੇ ਬਣਾ, ਜਦੋਂ ਬੇਹੀ ਹੋ ਗਏ ਉਦੋਂ ਖਾਵਾਂਗੇ ਆਪਾਂ ਪਕੌੜੇ।
ਮੈਂ ਗੱਡੀ 'ਚ ਰੱਖ ਲਈ ਗੋਭੀ, ਲੈ ਕੇ ਜਾਣੀ ਮੈਂ, ਚੱਲੀ ਆ ਮੈਂ।
ਸਾਰੇ ਫੁੱਲ ਲੱਗੀ।
ਨਾ ਨਾ, ਦੋ।
ਅੱਛਾ, ਤੇ ਤੂੰ ਉਹਦਾ ਤਾਂ ਅਮ, ਮੈਨੂੰ ਤਾਂ ਐਸੀ ਗਗਨ ਕਹਿੰਦੀ ਮੈਂ ਪਕੌੜੇ ਬਣਾਉਂਗੀ।
ਕਈ ਗੱਡੀਆਂ ਦੇਖਣ ਦੀ ਨੀ, ਗੱਡੀਆਂ ਇੰਨੀਆਂ ਸੋਹਣੀਆਂ ਹੁੰਦੀਆਂ ਨੇ ਨਾ, ਧੋਂਦੇ ਨੀ ਹਨਾ। ਕਈ ਗੱਡੀਆਂ ਇੰਨੀਆਂ ਸੋਹਣੀਆਂ ਸੋਹਣੀਆਂ ਹੁੰਦੀਆਂ ਨੇ, ਧੋਂਦੇ ਨੀ ਨਾ ਕਈ ਬੰਦੇ ਗੱਡੀਆਂ ਨਾ।
ਹਾਂ, ਅਸੀਂ ਤਾਂ ਤੁਹਾਨੂੰ ਕੈਮਰਾ ਕਿੱਧਰ ਜਾ ਰਿਹਾ ਤੇਰਾ ਹੈ?
ਬਾਈ ਨੇ ਤਾਂ ਵਧੀਆ ਲਿਸ਼ਕਾਤੀ, ਕੀ ਕਹਿੰਦਾ ਨਾ, ਬੰਬ ਬੰਬ ਗੱਡੀ ਕੱਢਤੀ।
ਲੈ ਨਜ਼ਰ ਨਾ ਲਾ ਲਈ ਤੂੰ।
ਬੰਬ ਨਾ, ਨਿੰਬੂ ਮਿਰਚ ਲਾ ਦੋ ਨੀਚੇ।
ਪਾਣੀ ਮੈਂ ਸਾਰਾ ਸੁੱਕ ਜੂਗਾ ਛੇਤੀ ਵੇੜਾ, ਜੇ ਆ ਗਏ ਨਾ ਬੱਚੇ ਬਾਹਰ।
ਇਹਦੀ ਤੂੰ ਕੈਮਰਾ ਫੜ ਲੈ।
ਜਿਹੜੇ ਬੰਦੇ ਜਿਹੜੇ ਬੰਦੇ ਕਿਸੇ ਨੂੰ ਗੱਲਾਂ ਕਰਦੇ ਨੇ, ਉਹ ਆਪਣੀ ਪਹਿਲਾਂ ਮੰਜੀ ਥੱਲੇ ਝਾਤੀ ਮਾਰਨ ਕਿ ਅਸੀਂ ਗ- ਕੀ
ਕੀ ਗੱਲ ਹੋ ਗਈ?
ਉਹ ਦੀਦੀ ਕਹਿੰਦੇ ਕਿ ਤੇਰੇ ਭਾਜੀ ਨੂੰ ਐਕਸਪੀਰੀਅੰਸ ਬੜਾ ਵੀਡੀਓ ਬਣਾਉਣ ਦਾ ਗਗਨ ਕਹਿੰਦੀ।
ਆ। ਹਾਂ,
ਮੰਜੇ ਥੱਲੇ ਝਾ- ਝਾਤੀ ਨਹੀਂ ਮਾਰੀ ਤੁਸੀਂ, ਮੰਜੀ ਥੱਲੇ ਸੋਟਾ ਫੇਰੀਦਾ ਹੁੰਦਾ।
ਆ ਛੋਟਾ ਫਿਰ ਉਹ ਝਾਤੀ ਵੀ ਮਾਰਨੀ ਚਾਹੀਦੀ ਨਾ ਕਿ ਥੱਲੇ ਚੀਜ਼ ਕੀ ਹੈ। ਹਾਂ, ਇਹ ਗੱਲ ਜਿਹੜਾ ਬੰਦਾ ਸਿਆਣਾ ਹੋਏਗਾ ਉਹ ਸਮਝ ਜਾਏਗਾ।
ਅੱਛਾ, ਤੇ ਹੁਣ ਕਿਹਨੂੰ ਕਹਿ ਰਹੀ ਹੈ ਤੂੰ ਗੱਲ ਇਹ?
ਜਿਹੜਾ ਬੰਦਾ ਕੈਮਰੇ ਦੇ ਪਿੱਛੇ ਹੀ ਲਾਵੇ।
ਉਹ ਕੈਮਰੇ ਦੇ ਪਿੱਛੇ ਕੌਣ ਹੈ, ਇਹ ਦੇਖ ਲਓ ਹੁਣ ਤੁਸੀਂ ਹੈਂ। ਚਲੋ ਗਾਇਜ਼ ਵੀਰੇ, ਅਸੀਂ ਅਹ, ਵਿਹੜਾ ਵੂੜਾ ਧੋਤਾ ਆ ਤੇ ਗਗਨ ਕੱਪੜੇ ਧੋ ਰਹੀ ਤੇ ਇੱਧਰ ਝਾੜੂ ਝੂੜੂ ਆਪਾਂ ਲਾ ਰਹੇ ਆ ਤੇ ਰੋਟੀ ਆਪਣੀ ਹਜੇ ਠਹਿਰ ਕੇ ਖਾਵਾਂਗੇ, ਕਿਉਂਕਿ ਅੱਜ ਹੈਗਾ ਸੰਡੇ ਤੇ ਆਪਾਂ ਕਰਨਾ ਸੰਡੇ ਇੰਜੋਏ, ਠੀਕ ਹੈ ਜੀ।
ਕਰਨ ਤੇ ਦੇ ਸੰਡੇ ਇੰਜੋਏ। ਲੋਕੀ ਵੀਕਐਂਡ ਮਨਾਉਣ ਜਾਂਦੇ, ਅਸੀਂ ਘਰੇ ਦੇ ਕੱਪੜੇ ਧੋਣ।
ਘਰ ਦੀ ਸਫਾਈ ਹੋ ਰਹੀ ਹੈ, ਘਰ ਦੀ ਸਫਾਈ ਹੋ ਰਹੀ ਹੈ, ਸੰਡੇ ਇੰਜੋਏ ਹੋ ਰਿਹਾ। ਕਿਉਂ ਬਈ?
ਹੋਰ
ਇਹੀ ਸੰਡੇ ਆ
ਇਹ ਸੰਡੇ ਨੂੰ ਹੀ ਕਹਿੰਦੇ ਸੰਡੇ, ਹੋਰ ਕੀ ਹੁੰਦਾ? ਆਹ ਕਿਹਦਾ ਪਿਆ ਗੁਲਾਬੀ ਦੁਪੱਟਾ?
ਹੈ। ਇਹ ਮੇਰਾ ਗੁਲਾਬੀ ਦੁਪੱਟਾ ਇਹ
ਇਹ ਕਿਹੜਾ? ਅੱਛਾ, ਪਿਓਰ ਤੇ ਭਾਜੀ ਨੂੰ ਕਹਤੇ ਵੀਡੀਓ ਬਣਾਉਣ ਦਾ ਕੰਮ ਸਿੱਖ ਲਓ।
ਨਾ ਨਾ ਮੈਨੂੰ ਇਹ
ਉਹਦੇ ਕਾਓ ਜਾਂਦੀ ਆ ਭਾਜੀ ਬਾਹਰ।
ਕੌਣ ਕਾਓ? ਤੁਸੀਂ ਤੇ ਨਾ ਸ਼ਹਿਰ ਚ ਰਹਿੰਦੇ ਹੋ ਨਾ, ਕਾਓ ਦੇ ਲੱਗਦੇ ਕੁਛ।
ਫਤਿਹ ਫਤਿਹ ਜਦੋਂ ਨਿੱਕਾ ਜਿਹਾ ਹੁੰਦਾ ਸੀ, ਉਹਨੂੰ ਬਹੁਤ ਕਹਿੰਦੇ, ਫਤਿਹ ਦੇਖਿਓ ਕਾਓ ਜਾ ਰਹੀ ਕਾਓ।
ਫਤਿਹ ਐਂ ਦੇਖਦਾ ਹੁੰਦਾ ਸੀ।
ਫਤਿਹ ਵੀ ਮੂੰਹ ਟੱਟ ਕੇ।
ਮੈਂ ਮਾੜੀ ਜਿਹੀ ਇੱਕ ਰੋਟੀ ਖਾ ਲਾਂ, ਮੇਰੀ ਜੜ ਲੈ ਕੇ ਜਾਓ ਮੈਨੂੰ ਡਾਕਟਰ।
ਤੁਸੀਂ ਗਏ ਨੀ ਅਜੇ ਸਵੇਰ ਤੇ, ਤੁਸੀਂ ਲੜਾਂ ਲੜਾਈਆਂ ਕਰਦੇ ਹੋ।
ਠੀਕ ਹੈ, ਠੀਕ ਹੈ,
ਮੈਂ ਬੀਪੀ ਦੀ ਗੋਲੀ ਵੀ ਦਿਓ ਮੈਨੂੰ, ਰੋਟੀ ਖਾ ਕੇ ਜਾਣਾ ਪੈਣਾ, ਬੀਪੀ ਵਧੇਗਾ ਜੜ ਹੀ ਛੱਡੋ।
ਛੇਤੀ ਕਰ ਯਾਰ,
ਚਲ ਹੁਣ ਛੇਤੀ ਨੂੰ ਕੀ ਹੋ ਗਿਆ, ਉਧਰ ਦਵਾਈ ਲੈ ਜਾਓ, ਸ਼ਾਮੀ ਤੁਰ ਜਿਓ।
ਪਲੀਜ਼ ਸਾਰੇ ਮੇਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ, ਸਾਰੇ ਮੇਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ, ਜੇ ਕਿਤੇ ਜੌਬ ਹੈਗੀ ਹੈ ਤੇ ਅਵਤਾਰ ਨੂੰ ਪਲੀਜ਼ ਦਵਾ ਦਿਓ ਜਿੱਥੇ ਪੰਜ ਵਜੇ ਛੁੱਟੀ ਹੋ ਜੇ, ਕਿਉਂਕਿ ਸਾਡੀ ਰੋਟੀ ਖਾਣੀ, ਸਾਡਾ ਆਉਣਾ ਜਾਣਾ ਸਭ ਬੰਦ ਹੋਇਆ ਪਿਆ।
ਅੱਜ ਸੰਡੇ ਆ,
ਸੰਡੇ ਵੀ ਕੰਮ ਹੈ
ਤੂੰ ਕਿੱਥੇ ਜਾਣਾ?
ਗਗਨ, ਕਿਤੇ ਵੀ ਯਾਰ ਸੌ ਕੰਮ ਹੁੰਦੇ ਨੇ।
ਸੌ ਕਬੀਲਦਾਰੀ ਵਾਲੇ ਆ ਆਪਾਂ ਲੋਕ।
ਤੈਨੂੰ ਤੇ ਜੋਬ ਦੀ ਟੈਨਸ਼ਨ, ਇੱਧਰ ਸਾਨੂੰ ਦੇਖ ਲੈ, ਪੰਜ ਵਜੇ ਵੀ ਉਡੀਕ ਨਹੀਂ ਹੁੰਦੀ ਹੈਗੀ। ਆ ਇਹਦਾ ਵੀ ਇਹਦੇ ਸਿਆਪੇ ਸਾਰੇ, ਇਹਦੇ ਸਿਆਪੇ ਸਾਰੇ।
ਨਹੀਂ ਗਗਨ, ਯਾਰ ਸੌ ਕੰਮ ਹੈ। ਲਓ, ਅਵਤਾਰ ਨੇ ਨਾ ਬੱਲੂ ਬਲਵਿੰਦਰ ਨੂੰ ਸਲਾਹ ਦਿੱਤੀ ਕਿ ਬਲਵਿੰਦਰ ਤੂੰ ਪੁਰਤਗਾਲ ਜਾ।
ਜਿੱਦਾਂ ਰਾਜਾ ਆਂਦਾ ਹੁੰਦਾ ਨਾ, ਤੇਰੇ ਹੀ ਸਿਆਪੇ ਸਾਰੇ, ਤੂੰ ਭੇਜਿਆ ਬਾਹਰ।
ਗਗਨ ਹੁਣ ਨਾ ਸਾਰਾ ਕਸੂਰ ਆਪਣੇ ਜੀਜੇ ਤੇ ਕੱਢਦੀ, ਕਹਿੰਦੀ ਸਾਰੇ ਸਿਆਪੇ ਹੀ ਇਹਦੇ ਨੇ।
ਸਾਰੇ ਸਿਆਪੇ ਮੇਰੇ ਜੀਜੇ ਦੇ ਨੇ। ਮੇਰੇ ਨਾਲ ਜੋ ਕੁਝ ਵੀ ਹੋ ਰਿਹਾ ਉਹਦੇ ਵਾਸਤੇ ਜ਼ਿੰਮੇਦਾਰ ਮੇਰਾ ਜੀਜਾ ਆ।
ਹਾਂ,
ਜੇ ਲੱਗਿਆ ਹੁੰਦਾ ਨਾ ਪੰਦਰਾਂ ਸੋਲਾਂ ਲੱਖ ਰੁਪਈਆ, ਫੇਰ ਤੁਸੀਂ ਕਹਿਣਾ ਸੀਗਾ, ਫੇਰ ਤੁਸੀਂ ਕਹਿਣਾ ਸੀਗਾ ਵੀ ਹਾਂ ਯਾਰ ਉੱਥੇ ਰਹਿਣ ਦੋ, ਚਾਰ ਪੈਸੇ ਪੂਰੇ ਕਰ ਲੈਣ ਦੋ।
ਫੇਰ ਮੈਂ ਭੇਜਣਾ ਹੀ ਨਹੀਂ, ਫੇਰ ਮੈਂ ਭੇਜਣਾ ਹੀ ਨਹੀਂ। ਮੇਰਾ ਤੇ ਦਿਮਾਗ ਇਹ ਨਹੀਂ ਉਤਰਾ ਕੰਮ ਕੀਤਾ ਐਂਡ ਤੱਕ ਵੀ ਮੈਂ ਭੇਜਣ ਕਾਹਤੋਂ ਦਈ ਆ, ਐਡਾ ਕਿ ਭੁੱਖੇ ਮਰਨ ਦੇ ਹਾਂ।
ਉਹ ਸ- ਲੱਖ ਸਵਾ ਲੱਖ ਚ ਪਹੁੰਚ ਗਿਆ ਤੇ ਤੁਸੀਂ ਹੁਣ ਕਹਿੰਦੇ ਸਿਆਪੇ ਪਾਏ ਹੋਏ ਨੇ। ਹੈਂ?
ਹੋਰ ਮੇਰੇ ਜੀਜੇ ਦੇ ਸਿਆਪੇ ਸਾਰੇ। ਮੈਨੂੰ ਲਾਰਾ ਲਾਇਆ ਸਾਲ ਦਾ, ਮੇਰੇ ਨਾਲ ਧੋਖਾ ਹੋਇਆ, ਸਰਾਸਰ ਧੋਖਾ ਹੋਇਆ।
ਹਾਂ, ਛੇ ਮਹੀਨੇ ਦਾ।
ਆਪ ਹੀ ਵਗ ਗਿਆ, ਕਹਿੰਦਾ ਛੇ ਮਹੀਨੇ।
ਆਪ ਹੀ ਵਗ ਗਿਆ ਛੇ ਮਹੀਨੇ।
ਛੇ ਮਹੀਨੇ ਉਦੋਂ ਛੇ ਮਹੀਨੇ ਹੁੰਦੀ ਸੀ, ਹੁਣ ਹਾਲਾਤ ਮਾੜੇ ਹੋ ਗਏ, ਮੈਂ ਦੱਸ ਕੀ ਕਰਾਂ।
ਲਾ ਕੇ ਲਾਰਾ ਛੇ ਮਹੀਨੇ ਦਾ ਤੇ ਆ ਤਿੰਨ ਸਾਲ ਹੋ ਗਏ।
ਕੈਮਰੇ ਦਾ ਮਾਈਕ ਪਾੜ ਦੇਣਾ, ਹੌਲੀ ਬੋਲੋ ਤੁਸੀਂ, ਕੈਮਰੇ ਦੇ ਅੱਗੇ, ਉਹੀ ਪਿੱਛੇ ਆ।
ਇਹ ਤੇ ਬੰਦਾ ਪੜਿਆ ਲਿਖਿਆ, ਉਹਨੂੰ ਆਪ ਕਾਮਨ ਸੈਂਸ ਹੋਣੀ ਚਾਹੀਦੀ। ਭਾਜੀ ਗਲਤੀ ਮੰਨ ਗਿਆ ਆਪਣੀ।
ਹਾਂ,
ਭਾਜੀ ਤੇ ਤੇਰਾ ਨਾ ਪਿਛਲੇ ਜਨਮ ਦੀ ਜਨਾਨੀ ਹੋਣਾ ਜਿਹੜਾ ਮਿਹਣੇ ਭਿੜਦਾ।
ਇਹ ਉਹੀ ਸਾਲੀ ਹੈ ਜਿਹੜੀ ਪਹਿਲਾਂ ਮਿਆਉ ਮਿਆਉ ਕਰਦੀ ਹੁੰਦੀ ਸੀ, ਅੱਜ ਦੇਖੋ ਸ਼ੇਰਨੀ ਬਣੀ ਫਿਰਦੀ ਹੈ ਇਹ।
ਇਹ ਤੁਸੀਂ ਇਹ ਤੁਸੀਂ ਇਹ ਬੋਲਣ ਲਾਈ, ਹੁਣ ਨਹੀਂ ਚੁੱਪ ਕਰਦੀ।
ਮੈਂ ਕਿਹਾ ਤੇਰਾ ਨਹੁੰ ਡਿੱਗਿਆ ਪਿਆ ਹੀ ਨਹੀਂ।
ਮੈਂ ਆਪ ਹੀ ਸੱਚਿਆ ਸੀ ਉਧਰ।
ਮੈਂ ਤਾਂ ਪਾਲੋ ਪਿੰਡੇ ਪਾਣੀ ਫਟਾਫਟ ਯਾਰ, ਕੁਲਵਿੰਦਰ ਵਾਂਗੂ ਪਾਇਓ ਜਿਵੇਂ ਕੁਲਵਿੰਦਰ ਪਾਉਂਦਾ ਹੁੰਦਾ ਕੰਧਾਂ ਤੇ।
ਮੈਂ ਪਾਉਣਾ।
ਪੁੱਤ, ਪਜਾਮਾ ਤੁਹਾਡਾ ਅੰਦਰ ਪਿਆ, ਫਤਿਹ ਪਾ ਕੇ ਆਓ।
ਅੱਛਾ
ਆਹੋ, ਸਾਰੇ ਪਿੰਡ ਨੂੰ ਪਤਾ ਲੱਗੇ ਬੰਦਾ।
ਚੱਲ ਠੀਕ ਹੈ, ਓਕੇ ਦੀ ਰਿਪੋਰਟ ਹੈ।
ਚਲੋ ਜੀ, ਘਰ ਦੇ ਕੰਮ ਧੰਦੇ ਨਿਬੇੜ ਕੇ ਤੇ ਹੁਣ ਮੈਂ ਚੱਲੀ ਆਂ ਆਪਣੀ ਦਵਾਈ ਲੈਣ। ਦਵਾਈ ਲੈਣ ਚੱਲੀ ਆਂ ਮੈਂ ਕਾਹਦੀ, ਇਹ ਤੁਹਾਨੂੰ ਮੈਂ ਦੱਸਦੀ ਹਾਂ, ਕਿਉਂਕਿ ਕਿੰਨੇ ਦਿਨ ਹੋ ਗਏ ਨੇ ਮੈਨੂੰ ਨਾ ਬਸ ਟਾਈਮ ਹੀ ਨਹੀਂ ਸੀ ਲੱਗ ਰਿਹਾ। ਮੇਰੇ ਨਾ ਉੱਪਰੋਂ ਜਾੜ ਕਢਾਈ ਸੀ ਮੈਂ, ਅੱਜ ਤੋਂ ਹੋ ਗਏ ਮੈਨੂੰ ਲੱਗਦਾ ਸਾਲ ਵਾਂਗੂ ਹੋ ਗਿਆ।
ਇਹ ਟੀਟੀ ਕਰਦੀ ਰਹੂਗੀ, ਬੈਲਟ ਪਾ ਲਓ।
ਕਰਨ ਦੋ, ਕੋਈ ਨਹੀਂ, ਮੈਂ ਕਰ ਲੈਂਦੀ ਹਾਂ। ਤੇ ਉਹਦੇ ਅੰਦਰ ਨਾ ਥੋੜੀ ਜਿਹੀ ਜਾੜ ਰਹਿ ਗਈ ਸੀ, ਉਹ ਹੁਣ ਜਿਹੜੀ ਜਾੜ ਇੰਨਾ ਤੰਗ ਕਰਦੀ ਹੈ ਨਾ, ਇੰਨਾ ਬੁਰਾ ਹਾਲ, ਮੇਰੇ ਕੋਲ ਰੋਟੀ ਵੀ ਨਹੀਂ ਖਾਧੀ ਜਾਂਦੀ ਇੱਧਰ ਹੀ। ਤੇ ਦੇਖਦੇ ਹਾਂ ਕੀ ਕਰਨਾ। ਬੀਪੀ ਦੀ ਗੋਲੀ ਖਾ ਕੇ ਆਇਓ, ਕਹਿੰਦੇ ਬੀਪੀ ਤੁਹਾਡਾ ਵੱਧਦਾ। ਤੇ ਉਹ ਸਾਡੀ ਮਨਪ੍ਰੀਤ ਦਾ ਘਰ ਲੰਘ ਗਿਆ ਤੇ ਬੀਪੀ ਦੀ ਗੋਲੀ ਖਾ ਲਈ। ਤੇ ਹੁਣ ਦੇਖਦੇ ਹਾਂ ਡਾਕਟਰ ਕੀ ਜਾੜ ਕੱਢਦਾ ਜਾਂ ਕੀ ਕਰਦਾ, ਜਾ ਕੇ ਦਿਖਾਉਂਦੇ ਹਾਂ, ਠੀਕ ਹੈ ਜੀ। ਤੇ ਆ ਕੇ ਅਸੀਂ ਫਿਰ ਆਪਾਂ ਸੰਗਰੂਰ ਜਾਣਾ।
ਅੱਜ ਮੌਸਮ ਦੇ ਕਿੰਨਾ ਸਾਫ਼ ਹੈ ਅੱਜ।
ਉਧਰ ਦੇਖੋ ਸ਼ੂਟਿੰਗ ਚੱਲਣ ਡਈ, ਉਹ ਖੜਾ ਉੱਤੇ।
ਅੱਛਾ ਠੀਕ ਹੈ, ਠੀਕ ਹੈ। ਕਿਹੜਾ ਸੀ ਉਹ ਭਾਨਾ, ਕੀ ਕਹਿੰਦੇ ਨੇ?
ਨਹੀਂ ਨਹੀਂ ਨਹੀਂ, ਉਹ ਉਹ ਕੀ ਨਾਂ ਹੈ ਉਹਦਾ, ਬੰਤ, ਬੰਤ, ਉਹ ਦੇਖ ਝੋਲਾ ਪਾ ਕੇ ਖੜਾ, ਹੋਰ ਚੱਲ ਰਿਹਾ।
ਹਾਂ ਬੰਤ।
ਆਹ ਕੀ ਸਬਜ਼ੀ ਲਾ ਰੱਖੀ, ਇੱਕ ਗੋਭੀ ਦਾ ਫੁੱਲ ਲੈ ਕੇ ਬੈਠੇ ਨੇ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਆ ਕੇ, ਮਿਲਦੇ ਆ। ਸੰਗਰੂਰ ਜਾਣਾ, ਬੜੇ ਕੰਮ ਨੇ, ਕਿਉਂਕਿ ਉੱਥੇ ਸੂਟ ਪਏ ਨੇ ਕੁਝ ਕੋਰੀਅਰ ਕਰਵਾਣੇ ਸਾਡੀਆਂ ਭੈਣਾਂ ਦੇ। ਤੇ ਮੈਨੂੰ ਤਿੰਨ ਦਿਨ ਹੋ ਗਏ ਪਿੰਡ ਬੈਠੀ ਨੂੰ, ਉਹੀ ਪਤਾ ਨਹੀਂ ਕੀ ਚੱਕਰ ਪਿਆ, ਬਸ ਗਏ ਹੀ ਨਹੀਂ ਹੈਗੇ। ਬਸ ਮੈਨੂੰ ਐ ਬਸ ਘੋਲ ਜੀ ਹੋ ਗਈ, ਜਾਂਦੇ ਆ ਜਾਂਦੇ ਆ ਜਾਂਦੇ ਆ। ਤੇ ਅਸੀਂ ਹੁਣ ਚੱਲੇ ਆ ਜੀ ਜਖੇਪਲ। ਸਾਡੇ ਪਿੰਡ ਤੋਂ ਜਖੇਪਲ ਹੈਗਾ ਕਿੰਨੀ ਦੂਰ ਹੈ? ਹਾਂ, ਕਿੰਨੀ ਦੂਰ ਆ?
ਹੂੰ ਆਪਣੇ ਪਿੰਡ ਤੋਂ ਜਖੇਪਲ ਹੋਣਾ ਹੈ ਕੋਈ ਸੱਤ ਕਿਲੋਮੀਟਰ।
ਸੱਤ ਕਿਲੋਮੀਟਰ। ਉਹ ਮੈਂ ਨੀਤ ਵਿਚਾਰੇ ਨੂੰ ਕਹਿ ਰਹੀ ਮੈਨੂੰ ਲੈ ਕੇ ਚੱਲ ਸਕੂਟੀ ਤੇ, ਤਾਂ ਹੀ ਕਹਿੰਦਾ ਮੰਮਾ ਦੂਰ ਬੜੀ ਹੈ, ਮੇਰੇ ਕੋਲ ਨੀ ਜਾਇਆ ਜਾਣਾ।
ਹਾਂ, ਪੰਜ ਪੰਜ ਹੋਣਾ ਜਾਂ ਸੱਤ ਹੋਣਾ, ਪੰਜ ਸੱਤ ਕਿਲੋਮੀਟਰ ਤਾਂ ਹੈਗਾ ਹੀ ਹੈ।
ਮੈਨੂੰ ਕਹਿੰਦੇ ਤੈਨੂੰ ਵੀਡੀਓ ਬਣਾਉਣੀ ਨਹੀਂ ਆਉਂਦੀ, ਸਾਹਮਣੇ ਮਾੜਾ ਮੋਟਾ ਵਿਊ ਦਿਖਾਇਆ ਕਰ। ਬੋਲੋ ਹੁਣ ਤੁਸੀਂ, ਬੋਲੋ ਵਿਊ ਬਾਰੇ, ਹੁਣ ਤੁਸੀਂ ਚੁੱਪ ਕਰਕੇ।
ਆਹ ਦੇਖੋ ਜੀ, ਅਸੀਂ ਚੱਲੇ ਆ ਕਿੱਧਰ ਨੂੰ?
ਹਾਂ ਕਿਆ ਬਸ
ਜਖੇਪਲ ਪਿੰਡ ਨੂੰ। ਤੇ ਆਹ ਸਾਡੀ ਜਿਹੜੀ ਪਿੰਡ ਦੀ ਨਹਿਰ ਹੈ, ਆਹ ਤੁਹਾਨੂੰ ਅੱਜ ਦਰਸ਼ਨ ਕਰਾਉਂਦੇ ਨਹਿਰ ਦੇ। ਇਹ ਆਹ ਲਓ ਜੀ ਸਾਡੀ ਨਹਿਰ ਪਿੰਡ ਦੀ। ਤੇ ਇੱਧਰ ਆਪਾਂ ਚੱਲੇ ਆ ਜੀ ਅਗਰਾਹਾਂ ਪਿੰਡ ਨੂੰ, ਅਗਰਾਹਾਂ ਤੋਂ ਬਾਅਦ ਜਖੇਪਲ। ਤੇ ਦੇਖੋ ਸਾਡੇ ਪਿੰਡ ਦੇ ਰਸਤੇ ਤੋਂ ਕਿੰਨੇ ਸਾਫ਼ ਸੁਥਰੇ ਨੇ, ਕਿੰਨਾ ਸੋਹਣਾ ਸਾਫ਼ ਮੌਸਮ ਅੱਜ ਹੈ।
ਮੈਂ ਹੁਣ ਕੁਝ ਨਹੀਂ ਬੋਲਣਾ, ਜੋ ਬੋਲਣਾ ਤੁਸੀਂ ਵੀ ਬੋਲਣਾ।
ਤੁਸੀਂ ਮੌਸਮ ਦੇਖੋ, ਨਾਲ ਖੇਤ, ਹਰੇ ਹਰੇ ਖੇਤ। ਆਹ ਹਾਂ, ਕਿਉਂਕਿ ਸਾਰਾ ਦਿਨ ਲੈਪਟਾਪ ਜਦੋਂ ਅੱਖਾਂ ਗੱਡੀਆਂ ਰਹਿੰਦੀਆਂ ਨੇ ਨਾ, ਜਦੋਂ ਆਪਾਂ ਅੱਜ ਐ ਦੇਖਦੇ ਹਾਂ ਵਿੱਚ ਮੌਸਮ ਦਾ ਖਰਾਬ ਸੀਗਾ ਤਾਂ ਵੀ ਕੋਈ ਦਿਖਦਾ ਨਹੀਂ ਹੈਗਾ। ਅੱਜ ਜਦੋਂ ਪਿੰਡਾਂ ਵੱਲ ਦੀ ਆਪਾਂ ਚੱਲੇ ਹਾਂ ਤਾਂ ਨਜ਼ਾਰਾ ਕੁਛ ਅੱਡ ਹੀ ਹੈ। ਪੰਜਾਬ ਪੰਜਾਬ ਦਿਖਦਾ ਅੱਜ ਹੈ, ਪੰਜਾਬ ਖੇਤਾਂ ਨਾਲ ਪੰਜਾਬ ਹੈ ਹੈਂ।
ਹਾਂਜੀ।
ਮੈਂ ਨਹੀਂ ਕੁਝ ਬੋਲਣਾ, ਸਾਰਾ ਵਲੌਗ ਹੀ ਤੁਸੀਂ ਬਣਾਉਣਾ ਹੈ ਅੱਜ।
ਉਹ ਹੰਗਾਰਾ ਤਾਂ ਭਰ ਦਿਆ ਕਰੋ ਯਾਰ, ਐ ਥੋੜੀ ਕਰਨਾ ਚਾਹੀਦਾ ਯਾਰ।
ਨਾ, ਅੰਗਾਰਾ ਵੀ ਨਹੀਂ ਭਰਨਾ, ਮੈਂ ਅੰਗਾਰਾ ਵੀ ਨਹੀਂ ਭਰਨਾ। ਹਾਏ ਯਾਰ, ਗਰਮੀ ਬੜੀ ਲੱਗਣ ਦੀ, ਏਸੀ ਲਾ ਦੋ ਮੜ ਜਾ।
ਇਹ ਗੱਲਾਂ ਲਾਇਆ ਹੋਇਆ ਹੁਣ ਹੋਰ ਕਿੰਨਾ ਕੁ ਤੂੰ ਕੂਲਿੰਗ ਕਰਾ ਦਈਏ?
ਦੇਖਿਓ ਅੱਗੇ ਖੜਾ, ਅਸੀਂ ਇਹਨੂੰ ਨਿੱਕੇ ਹੁੰਦੇ ਕਹਿੰਦੇ ਹੁੰਦੇ ਹਾਂ ਢਿੱਡ ਪਾਟਾ ਸ਼ਾਹ। ਲੰਘ ਜਾਓ।
ਲੰਘ ਤਾਂ ਜਾਊਗੀ ਉਹ।
ਲਓ ਜੀ, ਪਹੁੰਚ ਗਏ ਅਸੀਂ ਉਗਰਾਹਾਂ ਪਿੰਡ। ਇੱਥੇ ਸਾਡੀ ਸਿਮਰ ਅਹ ਦਮਨ ਦਾ ਬਰਥ ਹੋਇਆ ਸੀ ਉਗਰਾਹਾਂ ਪਿੰਡ। ਇੱਧਰ ਨਾ ਜਾ ਕੇ ਇੱਧਰ ਹਸਪੀਟਲ ਆ, ਇਹ ਐ- ਐਸੇ ਰੋਡ ਤੇ ਹੀ ਨਾ।
ਹੂੰ।
ਹੂੰ, ਐਸੇ ਰੋਡ ਤੇ ਹਸਪੀਟਲ ਆ ਛੋਟਾ ਜਿਹਾ, ਜਿਵੇਂ ਤੁਹਾਨੂੰ ਪਤਾ ਪਿੰਡਾਂ 'ਚ ਹੁੰਦੇ ਨੇ ਕਲੀਨਿਕ ਜੇ, ਤੇ ਉੱਥੇ ਦਮੂ ਦਾ ਬਰਥ ਹੋਇਆ ਤੇ ਪਰਨੀਤ ਦਾ ਵੀ, ਫਤਿਹ ਦਾ ਵੀ, ਤਿੰਨਾਂ ਦਾ।
ਦਮਨ ਦਾ ਵੀ ਹੋਇਆ, ਨੀਤ ਦਾ ਵੀ ਇੱਥੇ ਹੀ ਹੋਇਆ, ਫਤਿਹ ਦਾ ਤਾਂ ਸ਼ਾਇਲੀ ਚ ਹੋਇਆ ਸੀਗਾ।
ਮਤਲਬ ਇਸੇ ਡਾਕਟਰ ਨੇ ਕੀਤਾ ਸੀ।
ਹਾਂ,
ਹਾਂ, ਚਲੋ ਜੀ, ਉਗਰਾਹਾਂ ਪਹੁੰਚ ਗਏ ਹਾਂ। ਉਗਰਾਹਾਂ ਤੋਂ ਬਾਅਦ ਕੀ ਆਉਣਾ ਅਵਤਾਰ? ਉਗਰਾਹਾਂ ਤੋਂ ਬਾਅਦ ਕਿਹੜਾ ਪਿੰਡ ਆਉਣਾ?
ਉਗਰਾਹਾਂ ਤੋਂ ਬਾਅਦ ਆਊਗਾ ਜਖੇਪਲ ਸਿੱਧਾ।
ਖੇਪਲ, ਪੰਮੀ ਬਾਈ ਦਾ ਪਿੰਡ।